ਇੱਕ ਦਿਨ ਦਾ ਬੱਚਾ ਲੱਗਿਆ ਬੋਲਣ। ਇੱਕ ਦਿਨ ਦੇ ਬੱਚੇ ਨੇ ਅਜਿਹਾ ਕੀ ਬੋਲਿਆ ਜਿਸ ਨੂੰ ਸੁਣਦਿਆਂ ਸਾਰ ਹੀ ਬੱਚੇ ਦੀ ਮਾਤਾ ਤੇ ਦਾਦੀ ਦਾਦੇ ਦੇ ਹੋਸ਼ ਉੱਡ ਗਏ। ਸੋ ਸਾਧ ਸੰਗਤ ਜੀ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਸੰਗਤ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਤੁਹਾਡਾ ਇੱਕ ਇੱਕ ਸਬਸਕ੍ਰਾਈਬ ਸਾਡਾ ਹੌਸਲਾ ਵਧਾਉਂਦਾ ਹੈ। ਅਸੀਂ ਇਸ ਤੋਂ ਵੀ ਕੁਝ ਹੋਰ ਵਧੀਆ ਕਰਨ ਦੀ ਫਿਰ ਕੋਸ਼ਿਸ਼ ਕਰਦੇ ਹਾਂ। ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਸੋ ਸਾਧ ਸੰਗਤ ਜੀ, ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਸਾਡੇ ਸਾਰਿਆਂ ਉੱਤੇ ਹੀ ਮਾੜਾ ਸਮਾਂ ਚੱਲ ਰਿਹਾ ਹੈ ਅਤੇ ਅਸੀਂ ਇਸ ਨੂੰ ਕਲਯੁਗ ਦਾ ਸਮਾਂ ਵੀ ਕਹਿ ਸਕਦੇ ਹਾਂ, ਕਿਉਂਕਿ ਸੰਗਤ ਜੀ, ਸਾਨੂੰ ਆਏ ਦਿਨ ਕੋਈ ਨਾ ਕੋਈ ਬੁਰੀ ਖਬਰ ਸੁਣਨ ਨੂੰ ਮਿਲਦੀ ਹੀ ਰਹਿੰਦੀ ਹੈ। ਉਸੇ ਤਰ੍ਹਾਂ ਇੱਕ ਪਿੰਡ ਜੋ ਕਿ ਲੁਧਿਆਣੇ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ, ਉਸ ਪਿੰਡ ਦੇ ਵਿੱਚ ਕਿਸੇ ਨੇ ਆਪਣੇ ਘਰ ਇੱਕ ਮੱਝ ਰੱਖੀ ਹੋਈ ਸੀ। ਉਸ ਮੱਝ ਨਾਲ ਹੋਈ ਘਟਨਾ ਦੇ ਬਾਰੇ ਸੁਣਨ ਤੋਂ ਬਾਅਦ ਤੁਸੀਂ ਸਾਰੇ ਬਹੁਤ ਹੀ ਜ਼ਿਆਦਾ ਹੈਰਾਨ ਹੋਵੋਗੇ। ਦਰਅਸਲ ਉਸ ਮੱਝ ਨੇ ਇੱਕ ਇਨਸਾਨ ਦੇ ਬੱਚੇ ਨੂੰ ਜਨਮ ਦਿੱਤਾ ਹੈ। ਉਸ ਬੱਚੇ ਨੂੰ ਦੇਖ ਕੇ ਘਰ ਦੇ ਮਾਲਕ ਅਤੇ ਲਾਗਲੇ ਪਿੰਡਾਂ ਦੇ ਲੋਕ ਇਹ ਖਬਰ ਸੁਣ ਕੇ, ਇਹ ਗੱਲ ਸੁਣ ਕੇ ਬਹੁਤ ਹੀ ਜ਼ਿਆਦਾ ਹੈਰਾਨ ਹੋਏ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਅਤੇ ਬਹੁਤੇ ਲੋਕਾਂ ਦਾ ਕਹਿਣਾ ਸੀ ਕਿ ਇਹ ਸਾਰੇ ਕਲਯੁਗ ਦੇ ਸੰਕੇਤ ਹਨ ਜੋ ਕਿ ਦੁਨੀਆ ਨੂੰ ਦੇਖਣੇ ਪੈ ਰਹੇ ਹਨ। ਜਦੋਂ ਘਰ ਦਾ ਮੁਖੀ ਰਾਤ ਨੂੰ ਉੱਠ ਕੇ ਮੱਝਾਂ ਵਾਲੇ ਬਰਾਂਡੇ ਦੇ ਵਿੱਚ ਗਿਆ ਤਾਂ ਉਸ ਨੂੰ ਇੱਕ ਬੱਚੇ ਦੇ ਰੋਣ ਦੀ ਆਵਾਜ਼ ਆਈ, ਜਿਸ ਨੂੰ ਸੁਣ ਕੇ ਉਹ ਡਰ ਗਿਆ। ਉਹ ਸੋਚਾਂ ਦੇ ਵਿੱਚ ਪੈ ਗਿਆ ਕਿ ਸਾਡੇ ਘਰ ਤਾਂ ਕੋਈ ਵੀ ਬੱਚਾ ਨਹੀਂ ਹੈ, ਤਾਂ ਫਿਰ ਇਹ ਬੱਚੇ ਦੀ ਆਵਾਜ਼ ਕਿੱਥੋਂ ਆ ਰਹੀ ਹੈ? ਪਰ ਜਦੋਂ ਉਸਨੇ ਬੈਟਰੀ ਜਗਾ ਕੇ ਦੇਖਿਆ ਤਾਂ ਮੱਝ ਦੇ ਕੋਲ ਇੱਕ ਬੱਚਾ ਪਿਆ ਹੋਇਆ ਸੀ ਅਤੇ ਦੇਖਣ ਨੂੰ ਹੀ ਲੱਗ ਰਿਹਾ ਸੀ ਕਿ ਉਸ ਦਾ ਜਨਮ ਹੁਣੇ-ਹੁਣੇ ਹੀ ਹੋਇਆ ਹੋਵੇ। ਉਹ ਮੁਖੀ ਬਿਲਕੁਲ ਹੈਰਾਨ ਸੀ ਕਿ ਇਹ ਸਭ ਹੋ ਕੀ ਰਿਹਾ ਹੈ। ਪਰ ਇਹ ਸਭ ਦੇਖਣ ਤੋਂ ਬਾਅਦ ਜਦੋਂ ਉਸਨੇ ਆਪਣੇ ਪਰਿਵਾਰ ਦੇ ਬਾਕੀ ਮੈਂਬਰਾਂ ਨੂੰ ਬੁਲਾਇਆ ਤਾਂ ਉਹਨਾਂ ਨੂੰ ਸਮਝ ਲੱਗਿਆ ਕਿ ਇਸ ਬੱਚੇ ਨੂੰ ਜਨਮ ਇਸ ਮੱਝ ਨੇ ਹੀ ਦਿੱਤਾ ਹੈ। ਇਸ ਘਟਨਾ ਨੇ ਸਾਰਿਆਂ ਨੂੰ ਹੀ ਚੱਕਰਾਂ ਦੇ ਵਿੱਚ ਪਾ ਦਿੱਤਾ। ਪਰ ਹੁਣ ਘਰ ਵਾਲੇ ਵੀ ਕੀ ਕਰਦੇ? ਉਹਨਾਂ ਨੇ ਬੱਚੇ ਨੂੰ ਚੁੱਕਿਆ ਤੇ ਸਾਫ਼ ਕਰਕੇ ਉਸ ਨੂੰ ਕੱਪੜੇ ਦੇ ਵਿੱਚ ਲਪੇਟ ਲਿਆ। ਸਾਰੇ ਪਿੰਡ ਇਹੀ ਕਹਿਣ ਲੱਗ ਪਿਆ ਕਿ ਇਸ ਬੱਚੇ ਨੂੰ ਜਨਮ ਇੱਕ ਮੱਝ ਨੇ ਦਿੱਤਾ ਹੈ। ਪਰ ਸਾਧ ਸੰਗਤ ਜੀ, ਸੱਚਾਈ ਕੁਝ ਹੋਰ ਹੀ ਨਿਕਲੀ। ਦਰਅਸਲ ਉਹ ਬੱਚਾ ਮੱਝ ਨੇ ਨਹੀਂ ਦਿੱਤਾ ਸੀ, ਉਸ ਨੂੰ ਇੱਕ ਇਨਸਾਨ ਹੀ ਛੱਡ ਕੇ ਗਿਆ ਸੀ।
ਪਰ ਉਸ ਤੋਂ ਵੀ ਹੈਰਾਨ ਕਰਨ ਦੇਣ ਵਾਲੀ ਗੱਲ ਇਹ ਸੀ ਕਿ ਉਹ ਬੱਚਾ ਜੰਮਦਿਆਂ ਹੀ ਬੋਲਣ ਵੀ ਲੱਗ ਪਿਆ ਸੀ। ਦੂਰੋਂ ਦੂਰੋਂ ਲੋਕ ਉਸ ਨੂੰ ਦੇਖਣ ਲਈ ਆਉਂਦੇ ਸਨ। ਇਹ ਖਬਰ ਲਾਗਲੇ ਲਾਗਲੇ ਪਿੰਡਾਂ ਦੇ ਵਿੱਚ ਅੱਗ ਦੇ ਵਾਂਗ ਫੈਲ ਚੁੱਕੀ ਸੀ। ਸੰਗਤ ਜੀ, ਸਭ ਤੋਂ ਵੱਡੀ ਗੱਲ ਇਹ ਸੀ ਕਿ ਜਦੋਂ ਉਸ ਬੱਚੇ ਦੇ ਮਾਪੇ ਜਾਂ ਫਿਰ ਕੋਈ ਉੱਥੇ ਮੱਝ ਕੋਲ ਛੱਡ ਕੇ ਗਿਆ ਤਾਂ ਜੇਕਰ ਆਪਾਂ ਨਾ ਦੇਖਦੇ ਤਾਂ ਮੱਝ ਇੱਧਰ ਉੱਧਰ ਹਿਲਦੀ ਜੁਲਦੀ ਰਹਿੰਦੀ ਹੈ ਰਾਤ ਨੂੰ, ਖਾਸ ਕਰਕੇ ਮੱਛਰਾਂ ਕਰਕੇ। ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਮੱਝ ਨੇ ਉਸ ਬੱਚੇ ਨੂੰ ਕੁਝ ਵੀ ਨਹੀਂ ਕਿਹਾ ਅਤੇ ਉੱਥੇ ਹੀ ਚੁੱਪਚਾਪ ਖੜੀ ਰਹੀ ਅਤੇ ਨਾ ਹੀ ਬੈਠੀ। ਅਤੇ ਪਿੰਡ ਵਾਲੇ ਬਹੁਤ ਹੀ ਹੈਰਾਨ ਸਨ ਕਿ ਹੁਣ ਉਹ ਇਸ ਦੇ ਬਾਰੇ ਕੀ ਬੋਲਣ। ਉਸ ਬੱਚੇ ਦੀਆਂ ਗੱਲਾਂ ਨੇ ਲੋਕਾਂ ਨੂੰ ਹੋਰ ਵੀ ਜ਼ਿਆਦਾ ਡਰਾਇਆ ਹੋਇਆ ਸੀ। ਉਸ ਦਾ ਕਹਿਣਾ ਸੀ ਕਿ ਇਸ ਦੁਨੀਆ ਦਾ ਅੰਤ ਬਹੁਤ ਹੀ ਜ਼ਿਆਦਾ ਨੇੜੇ ਹੈ ਅਤੇ ਇੱਕ ਦਿਨ ਪੂਰੀ ਦੁਨੀਆ ਖਤਮ ਹੋ ਜਾਵੇਗੀ ਤੇ ਇਸ ਦੁਨੀਆ ਦੇ ਵਿੱਚ ਸਿਰਫ ਜਾਨਵਰ ਹੀ ਰਹਿਣਗੇ। ਪਰ ਉਸ ਬੱਚੇ ਦੀਆਂ ਗੱਲਾਂ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਦੇ ਬਾਰੇ ਕੁਝ ਵੀ ਕਹਿਣਾ ਬਹੁਤ ਮੁਸ਼ਕਲ ਹੈ। ਬੱਚੇ ਦੇ ਕਹਿਣ ਮੁਤਾਬਿਕ ਵੀ ਸਾਡੀ ਇਸ ਦੁਨੀਆ ਦਾ ਨਾਸ਼ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ। ਸੰਗਤ ਜੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।